ਜਮਾਤ ਤੀਜੀ, ਵਿਸ਼ਾ ਗਣਿਤ, ਅਧਿਆਇ ਦੋ, ਜੋੜ ਅਤੇ ਘਟਾਓ। ਇੱਕ ਸੰਖਿਆ ਤੋੜ ਕੇ ਜੋੜ ਕਰਨਾ। ਬਿਆਲੀ ਜੋੜ ਛੱਬੀ। ਆਓ ਇਸ ਵਿੱਚ ਸੰਖਿਆ ਛੱਬੀ ਨੂੰ ਵੀਹ ਜੋੜ ਛੇ ਵਿੱਚ ਤੋੜਦੇ ਹਾਂ। ਉਸ ਤੋਂ ਬਾਅਦ ਬਿਆਲੀ ਅਤੇ ਵੀਹ ਨੂੰ ਜੋੜਦੇ ਹਾਂ। ਫਿਰ ਬਾਹਠ ਅਤੇ ਛੇ ਨੂੰ ਜੋੜਦੇ ਹਾਂ। ਇਸ ਤਰ੍ਹਾਂ ਬਿਆਲੀ ਜੋੜ ਛੱਬੀ ਬਰਾਬਰ ਹੈ ਅਠਾਹਠ ਦੇ। ਸੱਤਰ ਜੋੜ ਉੱਨੀ। ਇਸ ਸਵਾਲ ਨੂੰ ਹੱਲ ਕਰਨ ਲਈ ਸੰਖਿਆ ਉੱਨੀ ਨੂੰ ਦਸ ਜਮ੍ਹਾਂ ਨੌ ਵਿੱਚ ਤੋੜਦੇ ਹਾਂ। ਸੱਤਰ ਜੋੜ ਦਸ ਅੱਸੀ, ਅੱਸੀ ਜਮ੍ਹਾਂ ਨੌ ਉਣਾਨਵੇਂ। ਇਸ ਲਈ ਸੱਤਰ ਜਮ੍ਹਾਂ ਉੱਨੀ ਦਾ ਜੋੜ ਹੈ ਉਣਾਨਵੇਂ। ਦੋਵੇਂ ਸੰਖਿਆਵਾਂ ਤੋੜ ਕੇ ਜੋੜ ਕਰਨਾ। ਉਨਤਾਲੀ ਜਮ੍ਹਾਂ ਬਵੰਜਾ। ਉਨਤਾਲੀ ਨੂੰ ਤੀਹ ਜਮ੍ਹਾਂ ਨੌ ਅਤੇ ਬਵੰਜਾ ਨੂੰ ਪੰਜਾਹ ਜਮ੍ਹਾਂ ਦੋ ਵਿੱਚ ਤੋੜਦੇ ਹਾਂ। ਤੀਹ ਜਮ੍ਹਾਂ ਪੰਜਾਹ ਅਤੇ ਨੌ ਜਮ੍ਹਾਂ ਦੋ ਨੂੰ ਜੋੜਦੇ ਹਾਂ। ਤੀਹ ਜੋੜ ਪੰਜਾਹ ਅੱਸੀ, ਨੌ ਜੋੜ ਦੋ ਗਿਆਰਾਂ। ਹੁਣ ਗਿਆਰਾਂ ਨੂੰ ਦਸ ਜਮ੍ਹਾਂ ਇੱਕ ਵਿੱਚ ਤੋੜਦੇ ਹਾਂ। ਅੱਸੀ ਜੋੜ ਦਸ ਜੋੜ ਇੱਕ, ਅੱਸੀ ਅਤੇ ਦਸ ਨੱਬੇ, ਨੱਬੇ ਜੋੜ ਇੱਕ ਇਕਾਨਵੇਂ। ਇਸ ਲਈ ਉਨਤਾਲੀ ਜਮ੍ਹਾਂ ਬਵੰਜਾ ਬਰਾਬਰ ਇਕਾਨਵੇਂ। ਪੈਂਤੀ ਜੋੜ ਤੇਈ ਗਿਣਤਾਰੇ ਵਿੱਚ ਮੋਤੀ ਪਾ ਕੇ ਜੋੜ ਕਰਨਾ। ਪਹਿਲੀ ਸੰਖਿਆ ਪੈਂਤੀ ਹੈ, ਇਸ ਲਈ ਪਹਿਲੇ ਗਿਣਤਾਰੇ ਵਿੱਚ ਇਕਾਈ ਦੀ ਛੜ ਵਿੱਚ ਪੰਜ ਮੋਤੀ ਅਤੇ ਦਹਾਈ ਦੀ ਛੜ ਵਿੱਚ ਤਿੰਨ ਮੋਤੀ ਪਾਉਂਦੇ ਹਾਂ। ਦੂਸਰੀ ਸੰਖਿਆ ਤੇਈ ਹੈ, ਇਸ ਲਈ ਦੂਸਰੇ ਗਿਣਤਾਰੇ ਵਿੱਚ ਇਕਾਈ ਦੀ ਛੜ ਵਿੱਚ ਤਿੰਨ ਅਤੇ ਦਹਾਈ ਦੀ ਛੜ ਵਿੱਚ ਦੋ ਮੋਤੀ ਪਾਉਂਦੇ ਹਾਂ।
ਦੋਨਾਂ ਦਾ ਜੋੜ ਕਰਨ ਲਈ ਇਕਾਈ ਵਾਲੇ ਸਾਰੇ ਮੋਤੀ ਇਕਾਈ ਦੀ ਛੜ ਵਿੱਚ ਇਕੱਠੇ ਕਰਦੇ ਹਾਂ। ਇਸ ਤਰ੍ਹਾਂ ਇਕਾਈ ਦੀ ਛੜ ਵਿੱਚ ਅੱਠ ਮੋਤੀ ਆਉਂਦੇ ਹਨ ਅਤੇ ਦਹਾਈ ਦੀ ਛੜ ਵਾਲੇ ਸਾਰੇ ਮੋਤੀ ਦਹਾਈ ਦੀ ਛੜ ਵਿੱਚ ਇਕੱਠੇ ਕਰਦੇ ਹਾਂ। ਇਸ ਤਰ੍ਹਾਂ ਦਹਾਈ ਦੀ ਛੜ ਵਿੱਚ ਪੰਜ ਮੋਤੀ ਆਉਂਦੇ ਹਨ ਅਤੇ ਸੰਖਿਆ ਬਣਦੀ ਹੈ ਅਠਵੰਜਾ। ਇਸ ਲਈ ਪੈਂਤੀ ਜੋੜ ਤੇਈ ਬਰਾਬਰ ਅਠਵੰਜਾ। ਕੱਢ ਦੇਣ ਦੇ ਰੂਪ ਵਿੱਚ ਘਟਾਓ ਕਰਨਾ। ਚਿੱਤਰ ਵਿੱਚ ਦਿਖਾਏ ਨੌ ਫਲਾਂ ਵਿੱਚੋਂ ਚਾਰ ਫਲ ਕੱਢ ਦਿੱਤੇ ਗਏ ਹਨ, ਬਾਕੀ ਪੰਜ ਫਲ ਰਹਿ ਗਏ ਹਨ। ਇਸ ਲਈ ਨੌ ਘਟਾਓ ਚਾਰ ਬਰਾਬਰ ਪੰਜ। ਦਿਖਾਏ ਗਏ ਚਿੱਤਰ ਵਿੱਚ ਅੱਠ ਫਲਾਂ ਵਿੱਚੋਂ ਪੰਜ ਫਲ ਕੱਢ ਦਿੱਤੇ ਗਏ ਹਨ ਅਤੇ ਬਾਕੀ ਤਿੰਨ ਫਲ ਰਹਿ ਗਏ ਹਨ। ਇਸ ਲਈ ਅੱਠ ਘਟਾਓ ਪੰਜ ਬਰਾਬਰ ਤਿੰਨ। ਇਸ ਚਿੱਤਰ ਵਿੱਚ ਸੱਤ ਫਲਾਂ ਵਿੱਚੋਂ ਦੋ ਫਲ ਕੱਢ ਦਿੱਤੇ ਗਏ ਹਨ ਅਤੇ ਬਾਕੀ ਪੰਜ ਫਲ ਰਹਿ ਗਏ ਹਨ। ਇਸ ਲਈ ਸੱਤ ਘਟਾਓ ਦੋ ਬਰਾਬਰ ਪੰਜ। ਪਿੱਛੇ ਗਿਣਦੇ ਹੋਏ ਘਟਾਓ ਕਰੋ। ਵੀਹ ਘਟਾਓ ਅੱਠ। ਇਸ ਲਈ ਵੀਹ ਤੋਂ ਅੱਠ ਕਦਮ ਪਿੱਛੇ ਵੱਲ ਨੂੰ ਚੱਲਦੇ ਹਾਂ। ਉੱਨੀ, ਅਠਾਰਾਂ, ਸਤਾਰਾਂ, ਸੋਲਾਂ, ਪੰਦਰਾਂ, ਚੌਦਾਂ, ਤੇਰਾਂ, ਬਾਰਾਂ। ਇਸ ਲਈ ਵੀਹ ਘਟਾਓ ਅੱਠ ਬਰਾਬਰ ਬਾਰਾਂ। ਪੰਦਰਾਂ ਘਟਾਓ ਚਾਰ। ਪੰਦਰਾਂ ਤੋਂ ਚਾਰ ਕਦਮ ਪਿੱਛੇ ਵੱਲ ਚੱਲਦੇ ਹਾਂ। ਚੌਦਾਂ, ਤੇਰਾਂ, ਬਾਰਾਂ, ਗਿਆਰਾਂ। ਇਸ ਲਈ ਪੰਦਰਾਂ ਘਟਾਓ ਚਾਰ ਬਰਾਬਰ ਗਿਆਰਾਂ।
ਛਿਹੱਤਰ ਘਟਾਓ ਚਾਰ। ਛਿਹੱਤਰ ਤੋਂ ਚਾਰ ਕਦਮ ਪਿੱਛੇ ਵੱਲ ਚੱਲਦੇ ਹਾਂ। ਪੰਝੱਤਰ, ਚੁਹੱਤਰ, ਤਿਹੱਤਰ, ਬਹੱਤਰ। ਇਸ ਲਈ ਛਿਹੱਤਰ ਘਟਾਓ ਚਾਰ ਬਰਾਬਰ ਬਹੱਤਰ। ਬਵੰਜਾ ਘਟਾਓ ਦੋ। ਬਵੰਜਾ ਤੋਂ ਦੋ ਕਦਮ ਪਿੱਛੇ ਵੱਲ ਚੱਲਦੇ ਹਾਂ। ਇਕਵੰਜਾ, ਪੰਜਾਹ। ਇਸ ਲਈ ਬਵੰਜਾ ਘਟਾਓ ਦੋ ਬਰਾਬਰ ਪੰਜਾਹ। ਇੱਕ ਸੰਖਿਆ ਤੋੜ ਕੇ ਘਟਾਓ ਕਰਨਾ। ਪੰਝੱਤਰ ਘਟਾਓ ਬੱਤੀ। ਇਸ ਨੂੰ ਹੱਲ ਕਰਨ ਲਈ ਸੰਖਿਆ ਬੱਤੀ ਨੂੰ ਤੀਹ ਜਮ੍ਹਾਂ ਦੋ ਵਿੱਚ ਤੋੜਦੇ ਹਾਂ। ਪੰਝੱਤਰ ਘਟਾਓ ਤੀਹ ਘਟਾਓ ਦੋ। ਪੰਝੱਤਰ ਘਟਾਓ ਤੀਹ ਬਰਾਬਰ ਪੰਤਾਲੀ। ਪੰਤਾਲੀ ਘਟਾਓ ਦੋ ਬਰਾਬਰ ਤਰਤਾਲੀ। ਇਸ ਤਰ੍ਹਾਂ ਪੰਝੱਤਰ ਘਟਾਓ ਬੱਤੀ ਬਰਾਬਰ ਤਰਤਾਲੀ।